ਕੱਲ ਸ਼ੰਭੂ ਬਾਰਡਰ ਉੱਤੇ ਮਾਹੌਲ ਤਣਾਅਪੂਰਨ ਹੋ ਗਿਆ ਸੀ, ਕਿਉਂਕਿ ਸਥਾਨਕ ਲੋਕ ਅਤੇ ਵਪਾਰੀ ਉੱਥੇ ਪਹੁੰਚੇ ਸਨ। ਉਹਨਾਂ ਨੇ ਕਿਸਾਨਾਂ ਨੂੰ ਰਸਤਾ ਖੋਲ੍ਹਣ ਦੀ ਮੰਗ ਕੀਤੀ ਸੀ, ਲੇਕਿਨ ਉਸ ਤੋਂ ਬਾਅਦ ਉੱਥੇ ਝੜਪ ਵਾਲੇ ਹਾਲਾਤ ਨੇ ਜਿਹੜੇ ਉਹ ਬਣ ਜਾਂਦੇ ਨੇ। ਕਿਸਾਨ ਅਤੇ ਇਹ ਲੋਕ ਨੇ ਜਿਹੜੇ ਉਹ ਆਹਮੋ ਸਾਹਮਣੇ ਹੋ ਜਾਂਦੇ ਨੇ, ਜਿਸ ਤੋਂ ਬਾਅਦ ਕਿਸਾਨ ਆਗੂਆਂ ਨੇ ਇਲਜ਼ਾਮ ਲਾਇਆ ਸੀ ਕਿ ਅੰਦੋਲਨ ਨੂੰ ਨੁਕਸਾਨ ਪਹੁੰਚਾਉਣ ਦੇ ਲਈ ਸਰਕਾਰ ਦੀ ਸ਼ਹਿ ਉੱਤੇ ਵਿਅਕਤੀ ਆਏ ਨੇ। ਸਿੱਧੇ ਸਿੱਧੇ bjp ਦੇ ਉੱਤੇ ਵੀ ਇਲਜ਼ਾਮ ਲਾਏ ਗਏ ਸਨ, ਨਾਲ ਹੀ ਆਮ ਆਦਮੀ ਪਾਰਟੀ ਉੱਤੇ ਵੀ ਸਵਾਲ ਨੇ ਜਿਹੜੇ ਉਹ ਕਿਸਾਨਾਂ ਨੇ ਚੁੱਕੇ ਸਨ। ਤਾਂ ਅੱਜ ਕਿਸਾਨਾਂ ਵੱਲੋਂ ਕੁਝ ਫੋਟੋਆਂ ਨੇ ਜਿਹੜੀਆਂ ਉਹ ਸਾਂਝੀਆਂ ਕੀਤੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਕਿਸਾਨਾਂ ਨੇ ਕਿਹਾ ਹੈ ਕਿ ਇਹ ਉਹੀ ਲੋਕ ਹਨ ਜਿਨ੍ਹਾਂ ਨੇ ਕੱਲ ਸ਼ੰਭੂ ਬਾਰਡਰ ਉੱਤੇ ਆ ਕੇ ਹੰਗਾਮਾ ਕੀਤਾ। ਤਾਂ ਇਹਨਾਂ ਲੋਕਾਂ ਦੀਆਂ ਫੋਟੋਆਂ bjp ਦੇ ਐਮਐਲਏ ਅਤੇ ਸਾਬਕਾ ਮੰਤਰੀਆਂ ਦੇ ਨਾਲ ਨੇ। ਇਸ ਦੇ ਨਾਲ ਹੀ ਇੱਕ ਆਪ ਲੀਡਰ ਨੂੰ ਲੈ ਕੇ ਵੀ ਕਿਸਾਨਾਂ ਨੇ ਵੱਡੇ ਸਵਾਲ ਨੇ ਜਿਹੜੇ ਉਹ ਚੁੱਕੇ ਨੇ। ਤਾਂ ਕਿਸਾਨ ਆਗੂ ਨੇ ਜਿਹੜੇ ਉਹਨਾਂ ਦੀ ਵੀ ਇੱਕ ਆਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹਨਾਂ ਨੇ ਨਿਸ਼ਾਨਾ ਜਿਹੜਾ ਇਹਨਾਂ ਲੋਕਾਂ ਉੱਤੇ ਸਾਧਿਆ ਏ। ਦੂਜੇ ਪਾਸੇ ਕਿਸਾਨ ਆਪਣਾ ਪੱਖ ਰੱਖਦੇ ਹੋਏ ਇਹ ਵੀ ਕਹਿ ਰਹੇ ਹਨ ਕਿ ਰਸਤੇ ਅਸੀਂ ਨੇ ਬੰਦ ਨਹੀਂ ਕੀਤੇ, ਰਸਤੇ ਤਾਂ ਸਰਕਾਰ ਨੇ ਬੰਦ ਕੀਤੇ ਨੇ। ਤਾਂ ਉਸ ਵਾਇਰਲ ਆਡੀਓ ਵਿੱਚ ਕੀ ਹੈ ਜਿਸ ਦੇ ਵਿੱਚ ਕਿਸਾਨ ਨੇ ਜਿਹੜੇ ਉਹ ਇਹਨਾਂ ਲੋਕਾਂ ਉੱਤੇ ਇਲਜ਼ਾਮ ਲਾ ਰਹੇ ਨੇ, ਆਓ ਦੇਖਦੇ ਹਾਂ।
ਜਿਹੜੇ ਕੱਲ ਵਪਾਰੀ ਆਏ ਸੀ ਭਾਈ ਵਿਸ਼ਾਲ ਗੋਇਲ ਬਤਰਾ, ਵਿਸ਼ਾਲ ਬਤ ਬਤਰਾ ਗੁਲਾਟੀ, ਉਹ ਅਸੀਮ ਗੋਇਲ bjp ਦੇ ਐਮਐਲਏ ਦੇ ਨਾਲ, ਦੂਜਾ ਜਿਹੜੇ ਸਾਬਕਾ ਗ੍ਰਹਿ ਰਾਜ ਮੰਤਰੀ ਰਹੇ ਨੇ ਅਨਿਲ ਵਿਜ ਜੀ, ਉਹਨਾਂ ਦੇ ਬੜੇ ਵੱਡੇ ਸਮਰਥਕ। ਤੇ ਜਿਹੜੀਆਂ ਅਸੀਂ ਗੱਲਾਂ ਕਹੀਆਂ ਸੀ ਉਹ ਠੀਕ ਸੀ ਵੀ ਇਹ ਭਾਜਪਾ ਵੱਲੋਂ ਸ਼ੜਯੰਤਰ ਰਚਿਆ ਗਿਆ ਸੀ ਕਿ ਆ ਉਹਨਾਂ ਦੀਆਂ ਤਸਵੀਰਾਂ ਵਾ। ਆ ਐਮਐਲਏ ਆਮ ਆਦਮੀ ਪਾਰਟੀ ਦਾ ਇੱਕ ਬਹੁਤ ਤੁਹਾਨੂੰ ਚਰਚਾ ਕਰਦਾ ਇੱਕ ਸਮਰਥਕ ਦਿਖਿਆ ਹੋਊਗਾ, ਤਾਂ ਹੀ ਅਸੀਂ ਆਦਮੀ ਨੂੰ ਕਿਹਾ ਵਰਤਮਾਨ ਆਮ ਆਦਮੀ ਦਾ ਐਮਐਲਏ ਉਹਦੇ ਨੇੜੇ ਆ ਗੋਲ ਚੱਕਰ 'ਚ। ਇਹ ਫੋਟੋ ਤੁਸੀਂ ਬੜੀ ਕੱਲ ਵਾਇਰਲ ਹੁੰਦੀ ਦੇਖੀ ਆ।